ਚੱਲ ਕੇ ਖਿੱਚ ਕੇ ਮਾਮਾ, ਟਾਈਮ ਕਿੰਨਾ ਹੋ ਗਿਆ? ਕੀ? ਕੀ ਆ? ਇਹਨੇ ਵੀ ਨਾਲੇ ਜਾਣਾ ਵਾ। ਭਾਈ ਨੂੰ ਤਾਂ ਚਾੜ੍ਹ ਲਾ। ਚੱਲ। ਧੁੱਪ ਈ ਬੜੀ ਅੱਖਾਂ 'ਚ ਪੈਣ ਡਈ ਆ ਤੇ। ਖਿੱਚ, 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 ਜਾਣ ਦੇ, ਜਾਣ ਦੇ, ਜਾਣ ਦੇ। ਗੁਰੂਆ, ਗੁਰੂਆ, ਬਾਹੂਬਲੀ ਲੱਗਣ ਡਿਆ ਜ਼ੋਰ ਲਾਉਂਦਾ।
ਜ਼ੋਰ ਦੀ ਗੱਲ, ਡਾਕਟਰ ਢਿੱਲੇ ਕਰੇ, ਮੈਂ ਇਹ ਬਾਲੇ ਤੇ ਉਹ ਲੈ ਗਿਆ ਅਸਤਰ।
ਹਾਂ, ਏਦਾਂ ਹੱਥਾਂ ਹੁੱਥਾਂ ਨਾਲ ਖੋਲ੍ਹ ਲਾ, ਇੰਨਾ ਜ਼ੋਰ ਤੇਰੇ 'ਚ।
ਚੱਲ ਆ ਮਾੜਾ ਜਿਹਾ।
ਧੁੱਪ ਈ ਬੜੀ ਗੁਰੂਆ, ਅੱਜ ਤੇ ਵੱਜਣ ਡਈ ਸਿੱਧੀ ਅੱਖਾਂ 'ਚ। ਤੇਰੇ ਕੋਲ ਮਾਮਾ ਇਹੋ ਨਟ ਨਹੀਂ ਢਿੱਲੇ ਹੋਣ ਡਏ। ਲੈ ਹੁਣ ਇੰਨਾ ਕੀ ਹੋ ਜਾਊਗਾ, ਇਹਨੂੰ ਕੱਢਣ ਨਾਲ ਕੀ ਹੋ ਜਾਊਗਾ?
ਮਾਮਾ ਗੁੱਲੇ ਕੱਢੇਗਾ ਅੱਗੇ ਆਊਗਾ।
ਹੈਂ?
ਗੁੱਲੇ ਕੱਢੇਗਾ ਤੇ ਅੱਗੇ ਆਊਗਾ।
ਲੈ ਹੁਣ ਹੋ ਜਾਊਗਾ ਸਿੱਧਾ?
ਹਾਂ।
ਹੈਂ? ਹੋ ਜਾਊਗੀ ਸਿੱਧੀ?
ਇੰਦਰਾ ਜੋਰ ਲਾ।
ਮਿੱਤਰੋ, ਵੇਖ ਲਓ, ਸਾਰਾ ਜ਼ੋਰ ਲਵਾਤਾ ਜੇ। ਉਹ ਨੀਵੇਂ ਥਾਂ ਤੇ ਖਿਲਾਰਿਆ। ਹੁਣ ਇਹਨੇ ਬਾਪੂ ਨੇ ਸਲਾਹ ਦਿੱਤੀ, ਆਂਹਦਾ ਹਲਾਂ ਦੇ ਉੱਤੇ ਚੜ੍ਹ ਕੇ ਅੱਗੇ ਕਰਦੇ ਤਾਂ ਨੂੰ। ਉੱਥੇ ਲਿਆ। ਤੂੰ ਮਾਮਾ ਗ੍ਰੇਟ ਖਲੀ ਆ, ਉੱਥੇ ਖਲੋ ਕੇ ਡਿਆ ਕਰਦਾ।
ਚੱਲ।
ਪਹਿਲਾਂ ਦੱਸ ਗ੍ਰੇਟ ਖਲੀ ਆ?
ਉਹ ਕਾ ਚੱਲ।
ਉਹ ਤੇ ਖਲੋ ਕੇ ਡਿਆ ਨੀਵੇਂ ਥਾਂ ਕਰਨ ਤਾਂ। ਹੁਣ ਚੱਲ, ਫੜ ਕੇ ਰੱਖ ਚੰਗੀ ਤਰ੍ਹਾਂ ਓਏ। ਕਿੰਨੇ ਨਟ ਗੁਰੂਆ ਵੇਖ ਲੈ, ਕਿੰਨੇ ਨਟ ਕੱਸਣੇ ਪੈਣ ਡੇ TRALI ਪਾਉਣ ਦਾ ਕਰਕੇ ਮਿੱਤਰੋ।
ਹੁਣ ਕਰ।
ਲੈ।
ਹੁਣ ਕਰ।
ਘਰ ਦੇ ਪਾਸੇ ਫ੍ਰੀ ਹੋਣ ਡਿਆ ਵਾ।
ਉੱਥੇ ਅੜਾਉਣ। ਹੁਣ ਕਰ। ਇੱਕ ਮਿੰਟ ਰੁਕ, ਹੁਣ ਕਰੀਂ। ਇੱਕ ਮਿੰਟ ਰੁਕ ਜਾ, ਚੱਲ ਹੁਣ ਕਰ।
ਚੱਲ।
ਦੋ ਦੋ ਕੱਸੇ ਨੇ ਕੁੱਤੇ ਕਾਲ ਆ ਬਸ, ਹਨਾ?
ਆਹੋ। ਹੁਣ ਤਾਂ ਨਹੀਂ ਹਿੱਲੂ ਯਾਰ।
ਬੜਾ, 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 ਬੜਾ। ਦੋ ਦੋ ਤੇ ਦੋ ਥੱਲੇ ਕਰ ਸਕਦਾ, ਬੜੇ ਆ। ਇੱਕ ਹੋਰ ਮਾਰ ਦੇ।
ਇੱਕ ਹੋਰ ਮਾਰਦਾ।
ਓ ਤੂੰ ਕਾਸੇ ਦਾ ਕੰਮ ਕਰਨ ਵਾਲਾ ਉਹ ਗੱਲਾਂ।
ਸਾਲਾ ਆਪੇ ਗਿਆ, ਇੱਕ ਹੋਰ ਮਾਰ ਦੇ।
ਉਹ ਤੇਰਾ ਬੜਾ, ਬੜਾ, ਬੜਾ। ਇੱਧਰ, ਇੱਧਰ ਕੱਸ, ਇੱਧਰ ਕੱਸ ਹੁਣ ਇੱਧਰ।
ਚੱਲ।
ਮੈਨੂੰ ਦੇ, ਮੈਂ ਪਾਣਾ ਕੱਸਦਾ ਯਾਰ, ਤੇਰੇ ਵੱਸ ਦੀ ਗੱਲ ਨਹੀਂ।
ਮੈਂ ਹੁਣ ਕੱਸ ਤੇ ਦਿੱਤਾ, ਹੁਣ ਤੂੰ ਏਦਾਂ ਕਹਿਣਾ ਕਿ। ਲਓ ਵੀ ਮਿੱਤਰੋ, ਪਾ ਤੇ ਚਾਲੇ। ਤੇ ਅੱਖਾਂ ਦੇ ਵਿੱਚ ਐ ਧੁੱਪ ਵੱਜਣ ਡਈ ਆ ਤੇ ਮੈਂ ਆਹਨਾ ਮੈਂ ਖਿੱਚੀ ਤੁਰੀ ਜਾਂਦੇ ਆ। ਉਹ ਤੇਰੀ ਭੈਣ ਆ ਗਈ ਓਏ। ਉਹ ਸਾਲੇ ਕੁੱਤੇ ਦਾ ਸਾਬਣ ਇੱਥੇ ਪਿਆ ਓਏ। ਜਾ ਗਾ ਭੈਣ, ਜਦੋਂ ਉਹ ਗੱਲਾਂ ਤੇਰੀਆਂ ਸਾਲੇ, ਘਰੋਂ ਪਹਿਲਾਂ ਵੇਖ ਤੇ ਲਿਆ ਕਰ ਸਮਾਨ।
ਮੈਂ ਤੂੰ ਵੇਖਦਾ।
ਮੈਂ ਤੇ ਮੇਰਾ ਧਿਆਨ ਹੀ ਹੁਣ ਪਿਆ ਵਾ, ਵੀਡੀਓ ਬਣਾਉਣ ਡਿਆ ਹਾਲੇ। ਆਹ ਵੇਖੋ, ਕੁੱਤੇ ਦਾ ਸਾਬਣ, ਜਾ ਗਾ ਓਏ। ਬਿਲਕੁਲ ਧਿਆਨ ਨਹੀਂ ਰੱਖਦਾ ਗਾ, ਇਹ ਉਦਾਂ ਲਾਇਆ ਹਿਸਾਬ ਜਰਾ।
ਚੱਲ ਜਾਣ ਦੇ।
ਜਾ ਗਾ ਸਾਲਿਆ।
ਕੁੜੀ ਕਿੱਥੋਂ ਆ?
ਪਾ ਲਾਂਗੇ ਕਿਤੇ ਨਾ ਕਿਤੇ। ਤੈਨੂੰ TRALI ਚਾਹੀਦੀ ਹੈ ਕਿ ਤੈਨੂੰ ਜਾਨ? ਤੈਨੂੰ TRALI ਚਾਹੀਦੀ ਹੈ ਕਿ ਤੈਨੂੰ ਜਾਨ ਚਾਹੀਦੀ ਬੰਦਿਆਂ ਦੀ?
ਉਹ ਯਾਈ ਲੱਗੀ ਲੈ।
ਚੱਲ ਰੱਖ।
ਇੱਥੋਂ ਹੌਲੀ ਹੌਲੀ ਭਰਾਵਾ, ਹੌਲੀ। ਸਿੱਟਣਾ ਓਏ, ਟਰੈਕਟਰ ਸਾਫ਼ ਹੀ, ਸਿੱਟਣਾ ਪਵੇ।
ਮੇਰੇ ਹੁੰਦਿਆਂ ਟੈਨਸ਼ਨ ਨਹੀਂ ਲੈਣੀ।
ਵੇਖ ਲੈਨੇ ਆ।
ਮੇਰੇ ਹੁੰਦਿਆਂ ਮਾੜੀ ਨਹੀਂ ਕਰਨੀ। ਮਾਮਾ, ਟਰੈਕਟਰ ਕੌਣ ਚਲਾਉਣ ਡਿਆ ਵਾ, ਪਤਾ ਵਾ?
ਡੋਲਾ ਹੀ, ਹੋਰ ਕੀ।
ਟਰੈਕਟਰ ਕੌਣ ਚਲਾਉਂਦਾ, ਇੰਨਾ ਪਤਾ ਤੈਨੂੰ?
ਚਾੜਤਾ ਹੀ, ਮਿੱਟੀ ਲਾਤੀ ਉਹ।
ਦੁਨੀਆ ਦਾ ਫੇਮਸ ਬੰਦਾ ਵਾ।
ਕੀ ਕੀਤਾ ਈ?
ਵੇਲਾ ਪੈਣ ਡਿਆ ਹੁਣ।
ਉਹ ਵੇ ਖਾ ਜਾ ਕੇ।
ਵੇਲਾ ਪਤਾ ਹੁੰਦਾ ਬੰਦਿਆਂ ਨੂੰ ਵੀ ਕਿਤੇ ਵੇਲਾ ਕੁੱਤਾ ਬੜਾ ਅੱਗੇ ਪੈਣ ਡਿਆ ਤੇ ਵੇਲਾ ਹਟਾਤਾ ਨਾ ਵੇਲਾ। ਪਤਾ ਹੁੰਦਾ ਕੁੱਤਿਆਂ ਨੂੰ ਵੀ ਬੰਦੇ ਆਏ ਐਕਸਪਰਟ। ਅਸਲ 'ਚ ਨਾ ਤੁਹਾਨੂੰ ਤਾਂ ਹੀ ਡੱਕ ਲਿਆ ਜ਼ਿਆਦਾ ਜ਼ੋਰ ਲਾ ਕੇ ਵੀ ਸਵੇਰ ਦੀ ਭੁੱਖ ਬੜੀ ਲੱਗੀ।
ਭੁੱਖ ਬੜੀ ਲੱਗੀ ਸਾਨੂੰ।
ਅੱਛਾ, ਅੱਛਾ। ਅਸੀਂ ਤੇ ਸਵੇਰ ਦਾ ਕੰਮ ਕਾਰ ਆ ਤੇ
ਅੰਕਲ, ਉਹ ਉਧਰ ਆਓ, ਸਿੱਧਾ ਰਾਹ ਜੀ ਹੈ, ਹੱਥ ਮਾਰ ਲਿਆ। ਅੰਕਲ ਰੁਕ ਜੋ, ਖਵਾ ਕੇ ਜਾਇਓ ਆਪਣਾ ਨੂੰ।
ਪਰ ਸਵਾਦ ਹੋ ਰਹੀ।
ਖਵਾਏ ਬਿਨਾਂ ਨਾ ਜਾਇਓ ਸਾਨੂੰ ਅੱਜ।
ਹੈਂ?
ਖਵਾਏ ਬਿਨਾਂ ਨਾ ਜਾਇਓ ਮੈਂ ਕਿਹਾ।
ਐਨੂੰ ਦਾ।
ਗੋਲ ਗੱਪੇ ਖਾਓ।
ਐਂਡ ਐਂਡ ਹੋ ਗਈ ਆ। ਘੜੇ ਵਾਲੇ ਲੱਗਦੇ ਬੜੇ ਸਵਾਦ ਨਾ।
ਇਹ ਰਿੜਕੀ ਜਾਂਦੀ ਹੈ ਜਿੱਦਾਂ ਮਧਾਣੀ ਦੀ ਲੱਸੀ ਹੁੰਦੀ ਹੈ ਨਾ, ਇਹ ਉਹ ਹਿਸਾਬ ਬਣ ਜਾਂਦਾ ਨਾ। ਤੇ ਕਹਿੰਦਾ ਜਦੋਂ ਇੱਕੇ ਥਾਂ ਖਲੋ ਜਾਈਏ ਤੇ ਫਿਰ ਉਹ ਨਹੀਂ ਗੱਲ ਇਹਦੀ ਵੀ ਬਣਦੀ।
ਹਾਂ।
ਨਾਲੇ ਪਿਓਰ ਆ, ਮਿਲਾਵਟ ਨਹੀਂ ਆ। ਅੰਕਲ, ਅੱਜ ਕੱਲ੍ਹ ਤੇ ਵੇਖੋ ਕਿ ਭਈਏ ਕੀ ਕਰਨ ਡਏ ਵੇਖੋ। ਹਨਾ?
ਉਹ ਜ਼ਿਆਦਾ ਕੰਮ ਖਰਾਬ ਕਰ ਦਿੰਦੇ ਨਾ।
ਉਹ ਕੈਮੀਕਲ ਹੀ ਪਾਈ ਜਾਂਦੇ ਆ।
ਸਾਨੂੰ ਉਹਦਾ ਪਤਾ ਨਹੀਂ ਕੈਮੀਕਲ।
ਹੁਣ ਵੇਖੋ ਅੰਕਲ, ਆਹ ਖਾਈ ਦੇ ਨਾ, ਮਾਸਾ ਸਾੜ ਨਹੀਂ ਪੈਂਦਾ। ਉਹ ਮੈਂ ਇੱਕ ਵਾਰ ਖਾਧਾ, ਸਾੜ ਹੀ ਬਹੁਤ ਪੈਂਦਾ ਉਹਨਾਂ ਦਾ।
ਤੇਜ਼ਾਬ ਜਿਹਾ ਪਾਉਂਦੇ, ਕੋਈ ਚੀਜ਼ ਪਾਉਂਦੇ।
ਤੇਜ਼ਾਬ ਪਾਉਂਦੇ, ਤੇਜ਼ਾਬ। ਖੱਟਾ ਤੇਜ਼ਾਬ ਹੁੰਦਾ ਉਹ। ਤੇਜ਼ਾਬ ਚਾਰ ਹੁੰਦੇ ਆ ਨਾ, ਚਾਰ ਤੇਜ਼ਾਬ ਹੁੰਦੇ ਆ।
ਕੀ ਖਾਏ ਬੰਦਾ ਉਹਦਾ ਹੁਣ?
ਉਹ ਖਾਣੇ ਪੈਂਦੇ ਆ, ਤੁਹਾਨੂੰ ਪਤਾ ਹੀ ਆ।
ਲੋ ਮਿੱਤਰੋ, ਪਾ ਲਿਆਂਦੀ ਜੇ TRALI, ਪਰ ਘੋਲ ਬੜੇ ਹੋਏ ਜੇ TRALI ਪਾਉਣ ਲੱਗਿਆਂ। ਖਿੱਚੀ ਜਾ ਓਏ ਹੁਣ। ਇੱਥੋਂ ਲੰਘਾ ਦੇ, ਰਾਹ ਦੇ ਦੇ ਵੀਰ ਨੂੰ। ਇਹ ਚੱਲ ਬਸ ਠੀਕ ਆ, ਓਕੇ ਰਾਈਟ ਹੋ ਗਿਆ ਕੰਮ।
ਸਮਝਦਾ ਕੱਖ ਨਹੀਂ ਇਹਨੇ ਨਿੱਕਾ ਜਿਹਾ।
ਇਹਨੇ ਕੀ ਸਮਝਣਾ? ਹੌਲੀ, ਹੌਲੀ, ਹੌਲੀ। ਕਿੱਥੇ? ਕਿੱਥੇ ਚੱਲੇ? ਕੀ ਕਰਨ? ਘਰੇ ਕਦੋਂ ਆਉਣਾ? ਲੱਦੀਏ ਫਿਰ। ਚਲੋ ਯਾਰ, ਚਾਹੀਦੇ ਨਾ।
ਮੇਰਾ ਦਾਦਾ ਸੌਂਦਾ ਅੱਗੇ।
ਇਹਨੂੰ ਇੱਥੇ ਮਾਰਤਾ ਵਾ।
ਤਾਂ ਉਹ ਸਾਹ ਦੇ ਦੇ।
ਆਹ ਬੂਹੇ ਨੂੰ ਇੱਕ ਵੀ ਝਰੀਟ ਆ ਗਈ, ਤੈਨੂੰ ਮੈਂ ਸੱਚੀ ਢਾਹ ਲੈਣਾ ਈ। ਆਹੋ ਬਾਲਾ ਮੈਂ ਸਾਈਡ ਤੇ ਰੱਖ ਲੈਣਾ, ਇੰਨਾ ਆਹੋ ਫੇਰਨਾ ਈ ਤੈਨੂੰ।
ਇਹ ਚ ਕੋਈ ਝਰੀਟ ਹੋਣੀ ਹੁਣ ਵਿਚਾਰੇ ਚ।
ਮੈਂ ਤੈਨੂੰ ਦੱਸਤਾ ਨਾ, ਆਹ ਵੇਖ ਲਾ। ਇਹ ਚ ਝਰੀਟ, ਇਹਨੂੰ ਖੋਲ੍ਹਣਾ ਨਹੀਂ ਐ ਤੇ ਨਾ। ਸੱਚੀ ਨਾ ਮਾਰ ਸਾਲਾ, ਲਵਾਉਣਾ ਪੈਣਾ ਮੌਕੇ ਤੇ ਉਹ ਗੱਲਾਂ। ਬੂਹੇ ਕਿਹੜੇ ਸਸਤੇ ਲੱਗਦੇ ਹੁਣ। ਫੇਰ ਤੂੰ ਉਹ ਗੱਲਾਂ ਸਾਲਿਆ ਨਾ ਕਰ, ਵਲੌਗ ਦੇ ਚੱਕਰ ਚ ਸੱਚੀ ਤੋੜ ਪੈਣਾ ਈ। ਨਾ, ਨਾ ਤੋੜਿਆ ਯਾਰ। ਏਦਾਂ ਆਰਾਮ ਨਾਲ ਪਾ ਦੇ ਸੁੱਟ ਬਸ।
ਨਹੀਂ, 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 ਸੌਰੀ, ਸੌਰੀ, ਸੌਰੀ। ਆ ਹੋਈ ਜਾਂਦਾ ਈ।
ਆਹ ਤੇ ਗੋਲਾ ਬਰੂਦ ਵਾਂਗੂ ਚੱਲਦਾ। ਓ ਤੇਰੀ ਭਰਾ।
ਓ ਚਾਚਾ, ਕੀ ਗੱਲ ਆ?
ਇੱਧਰ ਭਰਾਵਾ ਕੰਮ ਹੋਏ ਹੋ ਚੱਲਿਆ ਹੁਣੇ।
ਜ਼ਿਆਦਾ ਨਹੀਂ, ਜ਼ਿਆਦਾ ਨਹੀਂ।
ਜ਼ਿਆਦਾ ਜ਼ੋਰ ਨਹੀਂ ਪਾਉਣਾ। ਹੈਂ? ਆਹ ਸੁੱਟੀਏ ਪਹਿਲਾਂ ਓਏ ਗਾੜੀ ਵਾਲੀਆਂ।
ਚਾਚਾ, ਮੁੰਡਾ ਨਾਲ TRALI ਬਣਾਉਣੀ ਐ ਨਿੱਕੀ।
ਪਰੇ ਆ ਓਏ।
ਹੈਂ?
ਸੁੱਟਿਆ ਜਾਊਗਾ?
ਇਹ ਵੇਖ ਲੈ, ਮੇਲੇ ਵਾਲੇ ਕੰਮ ਕਰਦਾ ਈ। ਚੱਲ ਸੁੱਟ। ਅਰੇ ਮੈਂ ਤੇਰੀ। ਤੇ ਤਾਂ ਚੰਗਾ ਚਾਚਾ ਸਾਡਾ। ਮਾਰਦਾ ਕਿ ਨਹੀਂ ਜ਼ੋਰ ਸੱਚੀ ਤੀ ਨੂੰ।
ਆਹ ਸੁੱਟਣਾ ਹੀ ਹੁਣ, ਪਰੇ ਆ ਓਏ।
ਪੰਪ ਪੰਪ ਸੱਟਣ ਲਵਾ ਲਈ।
ਉਹ ਵੇਖਿਆ, ਵੇਖਿਆ।
ਓਏ, ਤੋੜਨਾ ਪੈਣਾ ਯਾਰ ਪਹਿਲਾਂ।
ਲੋੜ ਨਹੀਂ ਪੈਣੀ, ਲੋੜ ਨਹੀਂ ਪੈਣੀ, ਲੋੜ ਨਹੀਂ ਪੈਣੀ।
ਸੁੱਟ ਦੇ ਥਾਂ। ਚਰਖਾ ਵੀ ਅਜੇ ਸੁੱਟਣਾ ਏ।
ਆ ਵੀ ਹੈਗਾ ਵਾ। ਪਿੱਛੇ ਰੱਖ। ਇਹ ਕੰਮ ਕੁਮ ਲਿਆਓ, ਇਹ ਤੋਂ ਇਹਨੂੰ ਕਿਤੇ ਸੁੱਟਣ ਦੇ। ਹੁਣ। ਹੈਂ?
ਤੋੜਨਾ ਨਹੀਂ, ਲੋਹਾ ਕੱਢਣਾ ਆ ਜਿਹੜਾ। ਕੁੰਡਾ ਕੱਢਣਾ ਵਾ। ਇਹੋ ਕੰਮਾਂ ਨਾਲ ਬ੍ਰਹਮਣ।
ਆਹ ਕੁੰਡਾ। ਚੱਲ ਤੋੜ ਫਿਰ। ਉਹ ਤੇਰੀ, ਤੋੜਤਾ ਈ। ਉਹ ਤੇਰਾ ਨਗਰਾ, ਓਏ ਓਏ। ਅੱਛੇ ਰੱਖ। ਆਏ ਓਏ। ਓਏ।
ਕੱਢਤਾ ਨਾ ਵੇਲਾ, ਕੁੰਡਾ ਕੱਢਤਾ ਇਧਰ ਲਾ। ਹੈਗੀ ਕੋਈ ਕਮੀ ਪੇਸ਼ੀ? ਹੈਗੀ ਤੇ ਦੱਸ ਦੇ।
ਨਹੀਂ, ਨਹੀਂ। ਚੱਲ। ਮਾਮਾ ਵੇਖ ਲਾ ਪੁਰਾਣਾ ਖੁੰਡ ਈ।
ਸਾਲਿਆ ਥੋਰ ਹੀ ਲੱਗਣ ਡਿਆ ਫੜ ਕੇ ਇਹਨੂੰ।
ਮੇਰੀ ਗੱਲ ਨਹੀਂ, ਉਹ ਤੇਰਾ ਖਜੂਰ ਈ।
ਬਸ ਮੈਨੂੰ ਪਤਾ ਸੀ ਤੋੜਨਾ ਤੂੰ। ਇਹੋ ਤੇ ਵੇਖਣ ਡਿਆ ਸੀ ਕਦੋਂ ਟੁੱਟੇ ਤੇ ਭੈਣ ਚੋਦ ਇੱਧਰ ਨਾ ਮਾਰ ਦੀਂ।
ਉਹਦਾ ਉਹ ਦਸਤਾ ਵਧੀਆ ਹੀ ਰੱਖ ਲਈਏ।
ਰਹਿਣ ਦੇ, ਹੁਣ ਡਿੱਗ ਗਿਆ, ਹੁਣ ਨਹੀਂ ਰੱਖਣਾ। ਚੁੱਕ ਯਾਰ।
ਕੀ ਚੁੱਕਾਂ?
ਰਾਤੀਂ ਮੈਨੂੰ ਆਂਹਦਾ, ਆਪਾਂ ਤਿੰਨ ਹੀ ਬਣੇ ਆ। ਹੁਣ ਆਂਹਦਾ ਬਸ ਵਾਧੂ ਹੋ ਗਿਆ, ਵਾਧੂ ਸੁੱਟਿਆ ਗਿਆ, ਇਹ ਰਹਿਣ ਦੀ।
ਉਹ ਮੈਂ ਘਰੋਂ ਉਹ ਮੈਂ ਘਰੋਂ ਗਿਆ ਨਾ ਹੁਣ।
ਘਰੋਂ ਨਹੀਂ।
ਸਿਆਣੇ ਬਣੋ, ਸਿਆਣੇ।
ਓਏ ਮੰਨਿਆ ਕਰ ਚਾਚਾ। ਓਏ ਆ ਮੁੰਡਾ ਖਲੋ ਗਿਆ ਈ। ਉਹ ਮੁੰਡਾ ਖਲੋਂਦਾ ਦਿਖਣ ਡਿਆ ਈ। ਆਂਹਦਾ ਚਾਹ ਪੀ ਕੇ ਆਉਣੀ, ਮੈਂ ਕਿਹਾ ਬਣਾ ਲੈਂਦੇ ਇੱਧਰ ਹੀ।
ਨਹੀਂ, ਮੈਂ ਘਰੋਂ ਮਾਮਾ ਰੰਗ ਨੂੰ ਹੁੰਦਾ ਘਰੇ ਵੀ ਆਈਏ।
ਓ ਇੱਧਰ ਆ ਸਾਲਾ ਰੰਗ ਦਾ, ਇੱਧਰ ਆ।
ਚੱਲ ਯਾਰ, ਚੱਲ।
ਆਂਹਦਾ ਚੱਲ ਯਾਰ। ਹੁਣ ਤੇ ਚਾਹ ਆ ਗਈ, ਹੁਣ ਤੇ ਇਹਨੂੰ ਭੱਜਣਾ ਚਾਹੀਦਾ।
ਕਿਹੜੀ ਚਾਹ? ਮੈਂ ਇਹਨੂੰ ਚਾਹ ਮੰਨਦਾ ਹੀ ਨਹੀਂ। ਮੈਂ ਘਰ ਜਾ ਕੇ ਪੀਣੀ ਹੈ।
ਘਰੇ ਹੋਰ ਬਣੀ ਆ ਵੱਖਰੀ।
ਘਰੇ ਸ਼ੁੱਧ ਦੁੱਧ ਦੀ ਬਣੀ ਆ।
ਘਰੇ ਉਹ ਦੂਜਾ ਤੇ ਨਹੀਂ ਬਣਾਇਆ ਤੈਂ ਕਾੜ੍ਹਾ? ਹੈਂ? ਕਾੜ੍ਹੇ ਦਾ ਸ਼ੌਕੀਨ ਮੁੰਡਾ ਆਂਹਦੇ।
ਚੱਲੀਏ ਕਿਤੇ ਸਕੂਟਰੀ ਤੇ?
ਚੱਲ ਜਾਂਗੇ।
ਕਾਲਜ।
ਚੱਲ ਜਾਂਗੇ।
ਵੇਖੀਂ ਡਾਉਨੇ ਆ ਮੈਂ।
ਹੋਰ ਵੀਰ? ਹੈਂ?
ਰੰਗ ਕਾਲਾ ਕਿੱਦਾਂ ਹੋਇਆ? ਦੱਸ, ਕਹਾਣੀ ਦੱਸ ਇਹਨਾਂ ਨੂੰ। ਲੈ।
ਵੀਰ ਕੋਈ ਨਾ, ਟੈਨਸ਼ਨ ਲੈਣੀ ਆ, ਮੇਰਾ ਵੀ ਏਦਾਂ ਹੀ ਆ।
ਦੱਸ ਦੇ। ਆ ਮੂੰਹ ਕਰ ਵੇਖੀਂ। ਚੰਦ ਬਾਹਰ ਆਇਆ ਅੱਜ ਬੜੇ ਦਿਨਾਂ ਬਾਅਦ।
ਹਾਂ।
ਆਂਹਦਾ ਚਾਹ ਨਹੀਂ ਪੀ, ਰੰਗ ਕਾਲਾ ਹੋ ਜਾਂਦਾ। ਛੱਡੀ ਚਾਹ ਇਹਨੇ।
ਛੱਡੀ ਜੀ?
ਮੂੰਹ ਦਿਖਾ ਮਾੜਾ ਜਿਹਾ।
ਛੱਡਤੀ ਚਾਹ?
ਨਹੀਂ ਨਹੀਂ ਭਾਈ, ਪੀ ਦੀ।
ਪੁੱਠੇ ਤਵੇ ਵਰਗਾ ਮੂੰਹ ਹੋਇਆ ਇਹਦਾ। ਦੱਸਦਾ ਨਹੀਂ ਕੋਈ। ਕਿੱਦਾਂ ਹੈ ਪੁੱਠੇ ਤਵੇ ਵਰਗਾ?
ਨਹੀਂ ਨਹੀਂ ਵੀਰ, ਮਾਈਂਡ ਕਰ ਜੂ ਯਾਰ, ਨਾ ਏਦਾਂ ਕਹਿ।
ਅੱਗ ਤੇ ਨਹੀਂ ਪੈਂਦਾ।
ਵੀਰ ਗੁੱਸਾ ਕਰ ਜੂਗਾ ਗੁਰੂਆ।
ਨਹੀਂ ਨਹੀਂ ਭਰਾ।
ਦੱਸ ਦੇ ਇੱਕ ਵਾਰੀ, ਬਾਏ ਕਰ ਦੇ ਉਹਨਾਂ ਨੂੰ।
ਮੇਰਾ ਮਖੌਲ ਕਰਦਾ ਈ।
ਮਖੌਲ ਨਹੀਂ ਕਰੀਦਾ ਹੁੰਦਾ।
ਹੈਂ? ਚਾਹ ਕੇ ਚਾਹ ਪੀ ਲਓ ਵਲੌਗ ਨੂੰ।
ਨਹੀਂ ਨਹੀਂ, ਪੀ ਲਓ, ਪੀ ਲਓ ਯਾਰ।
ਦੱਸ ਦੇ ਮਾੜਾ ਜਿਹਾ ਕਿ ਚਾਹ ਪੀ ਲਓ।
ਆਹ ਵੇਖ ਲਾ, ਆਹ ਵੀਰ ਨੂੰ ਪੁੱਛ ਲਾ ਬਾਕੀ ਕਹਾਣੀ।
ਚਾਚਾ ਵਾਓ।
ਆਹ ਵੀਰ ਨੂੰ ਪੁੱਛ ਲਾ ਬਾਕੀ ਕਹਾਣੀ ਕੀ ਐ।
ਕਹਾਣੀ ਦੱਸਦਾ ਉਹਨੂੰ ਮੈਂ।
ਇਹ ਆਹ ਵੀਰ ਕੋਕ ਬੜੀ ਪੀਂਦਾ।
ਮੁੰਡੇ ਨੇ ਧੱਕਾ ਕਰੀ ਜਾਣਾ।
ਇਹ ਕੀ ਚੱਕਰ ਏ, ਕੋਕ ਤੇ ਚਾਹ ਦਾ ਕਮਾਲ ਜਾਪਦਾ ਮੈਨੂੰ। ਹੈਂ?
ਕੀ ਪੀਣਾ?
ਕੋਈ ਵੀ ਚੀਜ਼ ਇੱਥੋਂ ਨਿਕਲ ਸਕਦੀ ਗੁਰੂਆ। ਕੰਮ ਰਿਸਕੀ ਜੇ, ਰਿਸਕੀ ਕੰਮ ਚੱਲ ਪਿਆ ਮਿੱਤਰੋ, ਵੇਖ ਲਓ।
ਨਹੀਂ, ਬੜਾ ਬਸ ਨਾ ਕੱਟਣਾ ਹੁਣ।
ਬਹੁਤ ਕੰਮ ਰਿਸਕੀ ਚੱਲਣ ਡਿਆ ਗੁਰੂਆ, ਇੱਧਰ ਵੇਖ।
ਹੁਣ ਤੇ ਕੰਮ ਨਹੀਂ ਕਰਨਾ।
ਕਰਦੇ ਭਰਾਵਾ, ਰੋਟੀ ਖਾ ਲਈਏ ਸਾਲਾ, ਭੁੱਖ ਬੜੀ ਲੱਗ ਗਈ।
ਸਾਨੂੰ ਵੀ ਖਵਾਉਣਾ ਨਾਲ।
ਆਹੋ, ਖਾਣਾ ਨਹੀਂ ਆ?
ਹੋ।
ਬਸ। ਮਿੱਠਾ ਨਹੀਂ ਨਾ ਜ਼ਿਆਦਾ ਖਾਈ ਜਾਂਦੇ।
ਦਹੀਂ ਮਿੱਠਾ।
ਮਿੱਠਾ ਪਾਇਆ ਮੈਂ।
ਠੀਕ ਆ। ਅੱਛਾ, ਉਹ ਪਤਾ ਲੱਗ ਗਿਆ ਉਹਦਾ।
ਪੱਖਾ ਬੰਦ ਕਰ ਦੇ ਸਾਲਿਆ, ਠੰਡ ਬੜੀ। ਮਿੱਤਰੋ, ਬਾਹਰਲਾ ਢੇਰ ਤੁਹਾਨੂੰ ਵਿਖਾਈਏ ਹੁਣ। ਬਾਹਰ ਆ ਚੁੱਕੇ ਹੁਣ, ਅੰਦਰੋਂ ਸਾਰਾ ਬਾਹਰ ਸੁੱਟਤਾ ਵਾ ਗਲੀ ਦੇ ਵਿੱਚ ਤੇ ਹੁਣ ਲੱਦਣ ਲੱਗੇ ਆ ਤੇ ਤੁਹਾਨੂੰ ਅੰਦਰੋਂ ਵਿਊ ਵਿਖਾਉਣਾ। TRALI ਲਾਈ ਜੇ, ਗਲੀ ਗੁਰੂਆ ਸਾਰੀ ਭਰ ਗਈ ਹੈ। ਇਹ ਇੱਕ ਮਿੰਟ, ਵੇਖ ਲਓ, ਸਾਰੀ ਗਲੀ ਨੱਕੋ ਨੱਕ ਭਰ ਗਈ ਜੇ ਇਸ ਵਕਤ। ਮਿੰਟੋ ਮਿੰਟੀ ਮਿੱਤਰਾ ਖਿੱਚਦੇ ਹੁਣ ਕੰਮ, ਮਿੰਟੋ ਮਿੰਟੀ ਖਿੱਚੀਏ ਹੁਣ। ਗੁਰੂਆ, ਟਾਈਮ ਬੜਾ ਹੋ ਗਿਆ ਈ, ਉਹ ਸਵੇਰ ਦੇ ਸੁੱਟਣ ਡਏ ਆ, ਰੋਟੀ ਪਾਣੀ ਖਾ ਕੇ ਫੇਰ ਡਹਿ ਪਏ ਤੇ ਅਜੇ ਲੱਗ ਜਾਣਾ ਆਪਾਂ ਨੂੰ ਟਾਈਮ।
ਜਾਣੇ ਘੱਟ ਨਾ।
ਜਾਣੇ ਆਪਾਂ ਦੋ ਹੀ ਆ। ਮਿੱਤਰੋ, TRALI ਦੋਹਰੇ ਲਾਉਣੀ ਪੈਣ ਡਈ ਸਿੱਧੀ ਕਰਕੇ। ਅੱਗੇ ਚੰਗੀ ਤਰ੍ਹਾਂ ਸੁੱਟਿਆ ਨਹੀਂ ਜਾਣ ਡਿਆ, ਆਹ ਵਾੜ ਅੜਦੀ ਪਈ ਸੀ। ਸਾਡਾ ਇਰਾਦਾ ਪਿੱਛੋਂ ਦੀ ਸੁੱਟ ਦਿੰਦੇ ਹੁਣ ਕਰਕੇ ਲਾ ਕੇ ਨਾ ਸਿੱਧੀ। ਟਰੈਕਟਰ ਇਹਨੂੰ ਕਿਹਾ ਮੈਂ ਲਾਇਆ ਇੱਕ ਕਰ ਤੇ ਸਿੱਧੀ ਕਰਕੇ ਲਾਉਣੇ ਇੱਕ ਕਰ। ਹੁਣ ਕੱਟ ਕਰ ਦੀਂ ਇੱਥੋਂ ਚੰਗੀ ਤਰ੍ਹਾਂ। ਓਏ ਸੋਹਣਿਆ, ਕਰ, ਜਗ੍ਹਾ ਵੀ ਰਹਿ ਜੇ ਅੱਗੇ ਆਉਂਦੀ, ਮੋਟਰਸਾਈਕਲ ਲੰਘਣ ਨੂੰ ਜਗ੍ਹਾ ਰਹਿ ਜੇ। ਜ਼ਿਆਦਾ ਕੱਟ ਕਰ ਲਿਆ ਤੂੰ, ਓ ਜ਼ਿਆਦਾ ਕੱਟ ਕਰ ਲਿਆ ਈ ਓ। ਨਹੀਂ ਨਹੀਂ, ਠੀਕ ਆ, ਲਾ ਦੇ, ਲਾ ਦੇ, ਪਛਾਂਹ ਜਾਣ ਦੇ ਹੋਰ। ਕੱਟ ਕਰ, ਕੱਟ ਲੈ, ਕੱਟ ਕਰ ਦੂਜੇ ਰੋ ਨੂੰ। ਆਹੋ, ਕਰ, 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 ਕੱਟ ਕਰ। ਬਸ ਕਰ, ਬਸ ਕਰ, ਲਾ ਦੇ, ਲਾ ਦੇ। ਬਸ ਠੀਕ ਆ, ਓਕੇ ਹੁਣ। ਆਹ ਸੌਖਾ ਹੋ ਗਿਆ ਹੁਣ ਕੰਮ। ਇੱਥੇ ਲਾਤੀ ਨਾ TRALI, ਇਹ ਸੌਖਾ ਹੋ ਗਿਆ ਕੰਮ ਹੁਣ। ਚੰਗੇ ਰਹੇ ਇੱਥੇ ਲਾ ਕੇ। ਹੁਣ ਸੁੱਟੀ ਜਾਓ ਬਸ, ਦੇ ਤੇਰੇ ਦੀ ਕੰਮ ਚਲਾਈ ਜਾਓ ਪੂਰਾ।
ਚੰਗੇ ਕੰਮ ਹੀ ਕਰਦੇ ਉਦਾਂ।
ਹੈਂ? ਕਿੱਦਾਂ? ਆਹੋ, ਜਾਣ ਲੱਗਾ ਉੱਤੋਂ ਸੁੱਟਦਾ ਮੈਂ। ਸਿੱਧੇ ਡਾਇਰੈਕਟ ਵਿੱਚ। ਤੁਹਾਡੇ ਸਿਰ 'ਚ ਨਹੀਂ ਵੱਜਦਾ ਕੁਛ ਵੀ।
ਨਹੀਂ, ਇੰਨਾ ਹੁਣ ਧਿਆਨ ਰੱਖੋ।
ਵੇਖੀਂ ਧਿਆਨ ਨਾਲ ਓਏ। ਗੁਰੂਆ, ਚਾਚੇ ਨੇ ਗਾਂਧੀ ਵਾਲਾ ਚਰਖਾ ਤੋੜਤਾ ਈ ਓਏ।
ਪੂਣੀਆਂ ਕੱਤਣੀਆਂ ਤੂੰ ਤੋੜਤਾ।
ਵੇਖ ਲਾ। ਤੋੜਤਾ ਈ, ਜਾ ਗਾਂਹ ਚਾਚਾ।
ਬਸ ਬਹੁਤ।
ਗਾਂਧੀ ਵਾਲਾ ਚਰਖਾ ਸੀ ਇਹ। ਹੈਂ? ਕੰਮ ਨਿਬੇੜਤਾ ਈ ਗਾਂਧੀ ਦਾ। ਰਹਿ ਗਿਆ ਥੋੜ੍ਹਾ ਜਿਹਾ ਮਾਲ। ਲਓ ਮਿੱਤਰੋ, ਪਾ ਤੇ ਜੇ ਜਾਲੇ। ਲੱਦਿਆ ਗਿਆ ਜੇ ਸਾਰਾ ਬਾਲਣ। ਭਰ ਗਈ ਐ TRALI ਉੱਤੋਂ ਤੱਕ ਵਾੜ ਵਾਲੀ। ਕੰਮ ਯੈਸ ਹੋ ਗਈ ਹੁਣ ਪੂਰੀ। ਹੋ ਗਈ ਯੈਸ? ਆਹੋ, ਯੈਸ ਹੋ ਗਈ ਪੂਰੀ।
ਹਾਂ, ਉਹ ਲਾਹ ਮਿੰਟੋ ਮਿੰਟ ਘਰੇ।
ਕੀ?
ਉਹ ਬਾਲਣ ਚਾਰ ਬਾਲੇ।
ਕਿੱਥੇ ਆ? ਚੰਗਾ।
ਇੱਧਰਲੇ ਬੰਨੇ।
ਤੂੰ ਲਾਹ ਕੇ ਆ, ਤੈਨੂੰ ਜ਼ਿਆਦਾ ਪਤਾ ਵਾ। ਓ ਇੱਧਰ ਆ, ਇੱਧਰ ਆ। ਵਾਹਿਗੁਰੂ। ਆਹ ਕੁੱਤੇ ਵਾਲਾ ਸਾਬਣ ਰੱਖ ਕੇ ਆ ਪਹਿਲਾਂ ਅੰਦਰ। ਆਹੋ। ਲੈ, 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 ਲੈ। ਭਾਵੇਂ ਸਾਲਾ ਕਿਸੇ ਦੇ ਸਿਰ 'ਚ ਵੱਜ ਜਾਂਦਾ।
ਗੱਡੀ ਤੇ ਵੱਜਿਆ ਈ ਆ ਇਹ।
ਸਾਲਾ ਭਾਵੇਂ ਸ਼ੀਸ਼ਾ ਟੁੱਟ ਜਾਂਦਾ ਗੱਡੀ ਦਾ।
ਟੁੱਟ ਜੇ, ਟੁੱਟ ਜੇ।
ਲੈ, ਐਵੇਂ ਟੁੱਟ ਜੇ, ਟੁੱਟ ਜੇ। ਮਾਮਾ, ਉਹਨਾਂ ਸਨਰੂਫ ਟੁੱਟ ਜਾਣਾ। ਸਨਰੂਫ ਟੁੱਟ ਜਾਣਾ ਇਹ ਗੱਡੀ ਦਾ।
ਕੋਈ ਗੱਲ ਨਹੀਂ ਯਾਰ।
ਧੱਕਾ ਹੋ ਜਾਣਾ ਇਹ ਮਾਮਾ। ਭਾਈ ਯਾਰ, ਅੱਜ ਗਰਮੀ ਜਿਹੀ ਬੜੀ ਲੱਗਣ ਡਈ ਨਾ।
ਓਏ।
ਮੈਂ ਕਿਹਾ ਅੱਜ ਗਰਮੀ ਜਿਹੀ ਬੜੀ ਲੱਗਣ ਡਈ ਆ।
ਪਰਵਾਹ ਹੀ ਨਹੀਂ ਸਾਲੇ ਨੂੰ।
ਇਹਨੂੰ ਕਾਹਦੀ ਪਰਵਾਹ ਵਾ? ਇਹਦੇ ਅਥਰਾ ਘੋੜਾ ਵਾ, ਇਹਨੂੰ ਨਹੀਂ ਪਰਵਾਹ ਕਿਸੇ ਦੀ, ਹੈਂ? ਇਹਦੇ ਝੋਟਾ ਵਾ, ਝੋਟਾ। ਓਏ ਆਂਦੇ, ਓਏ। ਵੇਖ ਲਓ ਮਿੱਤਰੋ, ਸਾਰੀ ਦਿਹਾੜੀ ਅੱਜ ਟਰੈਕਟਰ ਤੇ ਲੰਘ ਗਈ ਜੇ। ਤੇ ਅਜੇ ਤੱਕ ਵੇਖ ਲਓ ਹੱਥ ਹੁੱਥ ਲਿਬੜੇ ਨਾ, ਸਵੇਰ ਦੇ ਨਹਾਤੇ ਨਾ ਕੁਝ ਕੀਤਾ ਕਰੂਗਾ। ਸਾਰੀ ਦਿਹਾੜੀ ਅੱਜ ਕੰਮ ਕਰਦੇ ਲੰਘ ਗਈ ਵੇਖ ਲਾ। ਐਸ ਵਕਤ ਮੈਂ ਬਹੁਤ ਥਕਾਵਟ ਹੋਈ ਗੁਰੂਆ, ਜਾ ਕੇ ਨਹਾ ਨੂਹ ਕੇ ਨਾ ਬਸ ਸੌਂ ਜਾਣਾ ਵਾ ਰੋਟੀ ਪਾਣੀ ਖਾ ਕੇ। ਹੁਣ ਕੁਛ ਨਹੀਂ ਕਰਨਾ ਬਸ। ਆਹਾ, ਛਾਲਾਂ ਬੜੀਆਂ ਮਾਰਦਾ ਈ।
ਬਿਲਕੁਲ।
ਬਾਕੀ ਮਿੱਤਰੋ, ਹਨੇਰਾ ਹੋ ਚੁੱਕਾ ਹੁਣ ਤੇ ਅੱਜ ਆਪਾਂ ਇੱਥੇ ਕਰਦੇ ਆਂ ਸਮਾਪਤੀ ਤੇ ਮਿਲਦੇ ਆਂ ਆਪਾਂ ਜਲਦੀ ਅਗਲੇ ਵਲੋਗ ਦੇ ਵਿੱਚ। ਭਰਾ, ਵੱਧ ਤੋਂ ਵੱਧ ਚੈਨਲ ਮੇਰੇ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਅੱਗੇ। ਤੇ ਅੱਜ ਦੇ ਲਈ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਸਾਰਿਆਂ ਨੂੰ ਮੇਰੇ ਵੱਲੋਂ ਬਾਏ ਬਾਏ।